ਸਾਲਾਹੀਐ ਅੰਧਾ ਅੰਧ ਕਮਾਏ। ਨਾਨਕ ਸ਼ਬਦ ਪਛਾਣੀਐ ਨਾਮ।
ਇਹ ਕਰੀਰ ਦਾ ਦਰਖਤ ਆ ਜੀ, ਜਿੱਥੇ ਸੱਚੇ ਪਾਤਸ਼ਾਹ ਸਤਿਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨਿਆ ਸੀ ਜੀ। ਆਹ ਉਹ ਕਰੀਰ ਦਾ ਦਰਖਤ ਆ ਜੀ, ਅੱਜ ਵੀ ਹਰਿਆ ਭਰਿਆ। ਦੇਖੋ, ਕਰੋ ਦਰਸ਼ਨ ਸੰਗਤ ਜੀ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਉਹ ਕਰੀਰ ਦਾ ਦਰਖਤ ਆ ਜੀ, ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨਿਆ ਸੀ ਜੀ। ਇੱਕ ਇੱਧਰ ਆ ਜੀ, ਆ ਦੇਖੋ।